ਜਿਵੇਂ ਆਪਾਂ ਸੁਣਦੇ ਹਾਂ ਕਿ ਮਾਂ ਦੇ ਦੁੱਧ ਦਾ ਕਰਜ਼ਾ ਆਪਾਂ ਦੇ ਨਹੀਂ ਸਕਦੇ, ਇਸੇ ਤਰ੍ਹਾਂ ਇੱਕ ਹੰਕਾਰਿਆ ਪੁੱਤ ਸੀਗਾ, ਉਹਦੇ ਕੋਲ ਬਹੁਤ ਪੈਸਾ ਸੀਗਾ ਅਤੇ ਉਹ ਕਹਿੰਦਾ, ਦੱਸ ਮਾਂ, ਤੇਰੇ ਵਾਸਤੇ ਮੈਂ ਹੋਸਪਿਟਲ ਖੋਲ੍ਹਦਾ ਤੇਰੇ ਨਾਂ 'ਤੇ, ਤੇਰਾ ਮੈਂ ਦੇਣਾ ਦੇਣਾ। ਚੰਗਾ ਦੱਸ ਮੈਨੂੰ ਕੋਈ ਮੈਂ ਵੱਡੀਆਂ ਵੱਡੀਆਂ ਕਾਰਾਂ ਲੈ ਦਾਂ ਤੈਨੂੰ, ਦੱਸ ਮੈਂ ਕੀ ਕਰਾਂ, ਤੇਰਾ ਵੀ ਕਰਜ਼ਾ ਲਾਹੁਣਾ ਚਾਹੁੰਦਾ ਮੈਂ, ਕਿਉਂਕਿ ਮੈਂ ਕਰਜ਼ਾ ਰੱਖਣਾ ਨਹੀਂ ਚਾਹੁੰਦਾ, ਮੇਰੀ ਜੀਅ ਕਰਦਾ ਵੀ ਤੇਰਾ ਮੈਂ ਕਰਜ਼ਾ ਲਾਹ ਦਿਆਂ ਜਿਉਂਦਾ ਜਿਉਂਦਾ। ਉਹ ਕਹਿੰਦੀ, ਚੱਲ ਕੋਈ ਗੱਲ ਨਹੀਂ ਪੁੱਤ, ਫਿਰ ਕੀ ਹੁੰਦਾ ਕਰਜ਼ੇ ਦਾ ਕੀ? ਆਖਦੀ, ਨਹੀਂ ਨਹੀਂ ਮਾਂ, ਮੈਂ ਲਾਹੁਣਾ ਹੀ ਲਾਹੁਣਾ, ਤੂੰ ਕੀ ਦੱਸ ਮੰਗਦੀ ਹੈ, ਕੀ ਲੈਣਾ ਚਾਹੁੰਦੀ ਹੈ, ਮੈਂ ਤੈਨੂੰ ਉਹੀ ਦੇਊਂਗਾ। ਉਹ ਕਹਿੰਦੀ, ਚੰਗਾ ਫਿਰ ਤੂੰ ਰਸੋਈ 'ਚ ਆ ਜਾ। ਉਹ ਰਸੋਈ 'ਚ ਜਾ ਵੜਦਾ ਅਤੇ ਉਹਦੇ ਨਾਲ ਨਾ ਚਕਲਾ ਅਤੇ ਵੇਲਣਾ ਦੋਵੇਂ ਉਹਦੇ ਪੇਟ 'ਤੇ ਬੰਨ੍ਹ ਦਿੰਦੀ ਆ ਮਾਂ, ਅਤੇ ਜਾ ਕਹਿੰਦਾ, ਕਹਿੰਦੀ, ਜਾ ਆਪਦੀ ਡਿਊਟੀ 'ਤੇ ਜਾ ਅਤੇ ਆਥਣੇ ਮੈਨੂੰ ਮਿਲੀਂ। ਉਹ ਜਦੋਂ ਜਾਂਦਾ ਅਤੇ ਉਹਨੂੰ ਬੜਾ ਭਾਰਾ ਲੱਗਦਾ ਅਤੇ ਔਖਾ ਹੋਇਆ, ਦੋ ਕੁ ਘੰਟਿਆਂ ਬਾਅਦ ਹੀ ਘਰੇ ਵਾਪਸ ਆ ਜਾਂਦਾ। ਕਹਿੰਦਾ, ਮਾਂ, ਮੈਂ ਤਾਂ ਦੋ ਘੰਟੇ ਮਸਾਂ ਰੱਖਿਆ ਇਹ, ਧੰਨ ਸੀ ਤੂੰ ਮਾਂ, ਮੈਨੂੰ ਪਤਾ ਤੂੰ ਮੈਨੂੰ ਕੀ ਦੱਸਣਾ ਚਾਹੁੰਦੀ ਸਾਂ ਅਤੇ ਵੀ ਮੈਨੂੰ ਤੂੰ ਨੌ ਮਹੀਨੇ ਕਿਵੇਂ ਰੱਖਿਆ, ਧੰਨ ਸੀ ਮਾਂ ਤੂੰ, ਧੰਨ ਸੀ, ਤੇਰਾ ਸੱਚੀ ਨਹੀਂ ਮੈਂ ਕਰਜ਼ਾ ਲਾਹ ਸਕਦਾ। ਅਤੇ ਮਾਂ ਕਹਿੰਦੀ, ਚੱਲ ਆ ਜਾ ਪੁੱਤ, ਹੋਰ ਦੱਸ ਦਿੰਦੀ ਹਾਂ ਤੈਨੂੰ। ਅਤੇ ਮਾਂ ਰਾਤ ਨੂੰ ਆਂਹਦੀ, ਤੂੰ ਮੇਰੇ ਨਾਲ ਹੀ ਪਈਂ। ਅਤੇ ਉਹ ਆਂਹਦਾ, ਚੰਗਾ ਮਾਂ, ਇਹ ਕੀ ਗੱਲ, ਤੂੰ ਮੈਨੂੰ ਐਂ ਕਿਉਂ ਆਖਿਆ ਵੀ ਮੈਂ ਤਾਂ ਬਹੁਤ ਵੱਡਾ ਹੋ ਗਿਆ? ਕਹਿੰਦੀ, ਨਹੀਂ ਪੁੱਤ, ਤੂੰ ਮੇਰਾ ਕਰਜ਼ਾ ਲਾਹੁਣਾ ਤੇ ਮੇਰੇ ਨਾਲ ਪਈਂ। ਅਤੇ ਮਾਂ ਰਾਤ ਨੂੰ ਨਾਲ ਪਾ ਲੈਂਦੀ ਹੈ ਅਤੇ ਪਾਣੀ ਦਾ ਗਲਾਸ ਡੋਲ੍ਹ ਦਿੰਦੀ ਆ ਉਹਦੇ ਕੰਨੀ। ਜਦੋਂ ਪਾਣੀ ਦਾ ਗਲਾਸ ਡੋਲ੍ਹਦੀ ਹੈ ਤਾਂ ਉਹ ਔਖਾ ਹੋਇਆ ਬੋਲਦਾ, ਮਾਂ, ਆਹ ਕੀ ਪਾਣੀ ਕਿਉਂ ਡੋਲ੍ਹਤਾ ਤੂੰ? ਉਹ ਆਂਹਦੀ, ਨਹੀਂ ਪੁੱਤ, ਊਂ ਹੀ ਡੁੱਲ੍ਹ ਗਿਆ ਤੇਰੇ ਕੋਲੋਂ। ਅਤੇ ਫਿਰ ਥੋੜ੍ਹੇ ਚਿਰ ਬਾਅਦ ਫੇਰ ਸੌਂ ਜਾਂਦਾ। ਉਹ ਆਂਹਦੀ, ਉਰਲੇ ਪਾਸੇ ਸੁੱਕੇ ਵਾਲੇ ਪਾਸੇ ਪੈ ਜਾ ਤੂੰ, ਚੱਲ ਗਿੱਲੇ ਵਾਲੇ ਪਾਸੇ ਮੈਂ ਪੈ ਜਾਂਦੀ। ਉਹ ਗਿੱਲੇ ਪਾਸੇ ਪੈ ਜਾਂਦੀ, ਉਹਨੂੰ ਸੁੱਕੇ ਪਾਸੇ ਦੇ ਦਿੰਦੀ ਹੈ। ਉਹ ਜਦ ਥੋੜ੍ਹੀ ਚਿਰ ਸੌਂ ਜਾਂਦਾ ਅਤੇ ਮਾਂ ਫੇਰ ਪਾਣੀ ਦਾ ਗਲਾਸ ਡੋਲ੍ਹ ਦਿੰਦੀ। ਜਦ ਡੋਲ੍ਹ ਦਿੰਦੀ ਆ, ਉਹ ਐਡਾ।